ਅਮਰੀਕਾ ਦੇ ਵਿੱਚ ਹੋਏ ਹਾਦਸੇ ਦੇ ਮੁਤੱਲਕ ਬਹੁਤ ਸਾਰੀ ਗੁਫ਼ਤਗੂ, ਬਹੁਤ ਸਾਰੇ ਡਿਬੇਟ ਹੋ ਰਹੇ ਨੇ। ਵਿਸ਼ਵ ਭਰ ਦੇ ਵਿੱਚ ਕੁਝ ਲੋਕ ਇਸ ਡਰਾਈਵਰ ਦੇ ਹੱਕ ਵਿੱਚ ਆ ਰਹੇ ਨੇ ਤੇ ਵਿਦਇਨ ਅਮਰੀਕਾ ਵੀ ਕਈ ਰੰਗ ਨੇ। ਕੁਝ ਲੋਕ ਅ, ਉਸ ਦੇ ਮਦਦਗਾਰ ਨੇ ਤੇ ਕੁਝ ਲੋਕ ਉਹਨੂੰ ਪੈਂਦੀ ਸੱਟੇ ਹੀ ਬਹੁਤ ਤਿੱਖੀ ਭਾਸ਼ਾ ਵਿੱਚ ਕਮੈਂਟਰੀ ਕਰ ਰਹੇ ਨੇ, ਨਾ ਕੇਵਲ ਉਸ ਵਿਅਕਤੀ ਵਿਸ਼ੇਸ਼ ਤੇ ਬਲਕਿ ਟਰੱਕਿੰਗ ਦੇ ਓਵਰਆਲ ਪ੍ਰੋਫੈਸ਼ਨ ਦੇ ਉੱਤੇ ਤੇ ਜਿੰਨੇ ਕੋਈ ਸ਼ਰਨਾਰਥੀ ਆਏ ਨੇ ਜਾਂ ਸ਼ਰਨਾਰਥੀਆਂ ਦੀ ਲਿਸਟ 'ਚ ਕਤਾਰ 'ਚ ਖੜੇ ਨੇ, ਉਹ ਸਾਰੇ ਸਾਰੇ ਜਿਹੜੇ ਡਰਾਈਵਰਾਂ ਦੇ ਉੱਤੇ ਜਾਂ ਖਾਸ ਕਰਕੇ ਸਿੱਖ ਡਰਾਈਵਰਾਂ ਦੇ ਉੱਤੇ ਅ, ਬਹੁਤ ਸਾਰੀ ਨੁਕਤਾਚੀਨੀ ਹੋ ਰਹੀ ਹੈ। ਇਹ ਅ, ਬੜਾ ਮਾੜਾ ਵਰਤਾਰਾ ਹੈਗਾ ਔਰ ਬਹੁਤ ਵਾਰੀ ਹੋਇਆ, ਪਹਿਲੀ ਵਾਰੀ ਨਹੀਂ ਹੋਇਆ ਇਹ, ਕਿ ਆਪਾਂ ਅਕਸਰ ਕਹਿੰਦੇ ਹਾਂ ਕਿ ਰੇਸਿਜ਼ਮ is still there, ਕਿਤੇ ਲੁਕ ਗਈ ਹੈ ਰੇਸਿਜ਼ਮ, ਛਿਪ ਗਈ ਹੈ ਰੇਸਿਜ਼ਮ, ਪਰ ਜਦੋਂ ਕੋਈ ਇਸ ਕਿਸਮ ਦੀ ਘਟਨਾ ਵਾਪਰਦੀ ਹੈ ਤਾਂ ਉਹਨਾਂ ਅ, ਵੰਡੀਆਂ ਪਾਉਣ ਵਾਲੇ ਜਾਂ ਰੇਸਿਜ਼ਮ ਦੇ ਵਿੱਚ ਗੜੁੱਚ ਜਿਹੜੇ ਲੋਕ ਨੇ ਜਾਂ ਸਿਆਸਤਦਾਨ ਨੇ ਜਾਂ ਪਾਰਟੀਆਂ ਨੇ, ਆਪਣਾ ਲਾਹਾ ਖੱਟਣ ਲਈ ਉਹ ਆਪਣਾ ਅ, ਸਿਰ ਚੁੱਕਦੀਆਂ ਨੇ। ਇਹ ਸਾਰੇ ਕਾਸੇ ਦੇ ਵਿੱਚ ਜਦੋਂ ਅ, ਨੁਕਤਾਚੀਨੀ ਦਾ ਇਹ ਬਾਜ਼ਾਰ ਗਰਮ ਸੀਗਾ ਤਾਂ ਡਾਕਟਰ ਸਵੈਮਾਨ ਸਿੰਘ ਹੋਣੀ, ਜਿਹੜੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹਨ, ਵਿਸ਼ਵ ਭਰ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਕਾਰਜਾਂ ਕਰਕੇ ਜਾਣਿਆ ਜਾਂਦਾ ਹੈਗਾ। ਕਿਸਾਨ ਐਜੀਟੇਸ਼ਨ ਦੇ ਵਿੱਚ ਉਹਨਾਂ ਨੇ ਅਮਰੀਕਾ ਦਾ ਇੱਕ ਪਿੰਡ ਉੱਥੇ ਉਸਾਰ ਦਿੱਤਾ ਸੀਗਾ ਔਰ purely as a doctors teams ਉਹਨਾਂ ਨੇ ਉੱਥੇ ਇਕੱਠੀ ਕੀਤੀ, ਇਕੱਤਰ ਕੀਤੀ ਔਰ ਇਹ ਸੇਵਾਵਾਂ ਦਿੱਤੀਆਂ। ਅ, ਦਿਲ ਦੇ ਰੋਗਾਂ ਦੇ ਵਿਸ਼ਵ ਭਰ ਦੇ ਵਿੱਚ ਮਾਹਰ ਡਾਕਟਰ ਨੇ ਔਰ ਡਾਕਟਰਾਂ ਦੀ ਲਾਈਫ ਤੁਸੀਂ ਜਾਣਦੇ ਹੋ ਕਿੰਨੇ ਰੁਝੇਵੇਂ ਨੇ, ਪਰ ਫਿਰ ਵੀ ਮਨੁੱਖਤਾ ਲਈ ਸਮਾਂ ਕੱਢਦੇ ਨੇ ਡਾਕਟਰ ਸਵੈਮਾਨ ਸਿੰਘ ਹੋਣੀ, ਜਿਨ੍ਹਾਂ ਨੇ ਇਸ ਟਰੱਕ ਡਰਾਈਵਰ ਦੇ ਮੁਤੱਲਕ ਵੀ ਅ, ਇੱਕ ਖੁੱਲ੍ਹਾ ਬਿਆਨ ਦੇ ਕੇ ਦੁਨੀਆ ਦਾ ਧਿਆਨ ਖਿੱਚਿਆ। ਗੱਲਬਾਤ ਕਰਾਂਗੇ ਅਸੀਂ ਡਾਕਟਰ ਸਵੈਮਾਨ ਸਿੰਘ ਹੋਣਾਂ ਦੇ ਨਾਲ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
Sat Sri ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇਸ ਕੇਸ ਦੀਆਂ ਡੂੰਘਾਈਆਂ ਬਾਰੇ ਤਾਂ ਨਹੀਂ ਪਤਾ ਮੈਨੂੰ, ਨਾ ਹੀ ਮੈਂ ਕਿਸੇ ਵਕੀਲ ਨਾਲ ਸੰਪਰਕ ਕਰ ਸਕਿਆ, ਪਰ ਇਹਦੇ ਨਾਲ ਚੱਲ ਰਹੀ ਜਿਹੜੀ ਡਿਬੇਟ ਹੈ, ਗੁਫ਼ਤਗੂ ਹੈਗੀ ਹੈ, ਕੁਝ ਨੈਗੇਟਿਵ, ਕੁਝ ਥੋੜ੍ਹੀ ਬਹੁਤ ਪੋਜ਼ਿਟਿਵ ਪਟੀਸ਼ਨ ਸਾਈਨਸ ਹੋ ਰਹੀਆਂ ਨੇ ਔਰ ਵਿੱਚ ਵਿਚਾਲੇ ਤੁਸੀਂ ਆਪਣੇ ਵੱਲੋਂ ਬਹੁਤ ਖੁੱਲ੍ਹਦਿਲੀ ਨਾਲ ਬਿਆਨ ਦਿੱਤਾ ਹੈ। ਦੱਸੋ, ਤੁਸੀਂ ਇਹ ਸਾਰੇ ਕਾਸੇ ਨੂੰ ਕਿਵੇਂ ਦੇਖ ਰਹੇ ਹੋ?
ਵੇਖੋ, ਮੈਂ ਕੁਝ ਗੱਲਾਂ ਤੁਹਾਡੇ ਅੱਗੇ ਰੱਖ ਰਿਹਾ। ਸਭ ਤੋਂ ਪਹਿਲਾਂ ਤੇ ਟਰੱਕਰ ਵੀਰਾਂ ਨੇ ਕੈਨੇਡਾ ਤੇ ਅਮਰੀਕਾ ਦੀ ਪੂਰੀ ਇੰਡਸਟਰੀ ਨੂੰ ਓਵਰਟੇਕ ਕੀਤਾ ਪਿਆ ਪੰਜਾਬੀਆਂ ਨੇ। ਤੇ ਸਾਰਿਆਂ ਨੂੰ ਪਤਾ ਕਿ ਜਦੋਂ ਵੀ ਕੋਈ ਬਾ- ਜਿੱਦਾਂ ਆਪਣੇ ਪੰਜਾਬ 'ਚ ਚਲੋ ਕਹਿ ਲਓ ਬਿਹਾਰੀ ਕੋਈ ਆ ਕੇ ਐਮ ਐਲ ਏ ਬਣ ਜੇ ਜਾਂ ਕੋਈ ਸਰਪੰਚ ਬਣ ਜੇ ਤੇ ਪੰਜਾਬੀ ਉੱਥੇ ਕੀ ਕਰਦੇ ਆ। ਮੈਂ ਉਹੀ ਗੱਲ ਕਹਿੰਦਾ, ਇੱਥੇ ਬੇਸਿਕਲੀ ਅਸੀਂ, ਮੈਂ ਬਿਹਾਰੀ ਨਹੀਂ ਕਹੂੰਗਾ, ਪਰ ਅਸੀਂ ਇਮੀਗ੍ਰੈਂਟ ਆ ਤੇ ਉਹ ਚੀਜ਼ ਕਿਸੇ ਨਾ ਕਿਸੇ ਤਰੀਕੇ ਕਈ ਲੋਕਾਂ ਨੂੰ ਪੀੜ ਕਰਦੀ ਆ। ਹੁਣ ਉਹ ਜਿਹੜੀ ਦਰਦ ਆ, ਉਹ ਟਰੰਪ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ ਉਹਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਰਿਹਾ, ਇੱਕ ਇਮੀਗ੍ਰੇ ਇਮੀਗ੍ਰੈਂਟਸ ਦੇ ਖਿਲਾਫ ਹੇਟ, ਨਫ਼ਰਤ। ਤੇ ਉਹਨਾਂ ਨੇ ਕੀ ਕੀਤਾ, ਆਹ ਜਿਹੜਾ ਇੱਕ ਐਕਸੀਡੈਂਟ ਆ, ਐਕਸੀਡੈਂਟ ਹੀ ਕਹੂੰਗਾ, ਹਜੇ ਤੱਕ ਤੇ ਟ੍ਰਾਇਲ ਹੋਊਗਾ ਕਿਉਂ ਕੀਤਾ ਉਹਨੇ, ਕੋਈ ਜਾਣ ਬੁੱਝ ਕੇ ਤੇ ਉਹ ਜਾਨਾਂ ਨਹੀਂ ਲਈਆਂ। ਸੋ ਇੱਕ ਐਕਸੀਡੈਂਟ ਨੂੰ ਇੱਕ ਐਡੇ ਵੱਡੇ ਪੱਧਰ ਤੇ ਵਿਖਾਉਣਾ, ਡੀਮੋਨਾਈਜ਼ ਕਰਨਾ ਆਪਣੇ ਪੋਲੀਟੀਕਲ ਗੇਨਸ ਲਈ ਰਿਪਬਲਿਕਨ ਪਾਰਟੀ ਵੱਲੋਂ। ਸੋ I think ਆ ਸਾਰਾ ਕੁਝ ਜਿਹੜਾ ਨਾ ਇਹ ਐਂਗਲ ਆ। ਔਰ ਮੈਂ ਹਸਪੀਟਲ 'ਚ ਹਾਂ, ਪੰਜ ਕੁ ਦਿਨ ਦੀ ਗੱਲ ਆ, ਮੈਂ ਵੀ ਭੁੱਲ ਗਿਆ ਕਿ ਚਲੋ ਐਕਸੀਡੈਂਟ ਹੀ ਆ, ਮੈਂ ਮੇਰੇ ਵੀ ਧਿਆਨ 'ਚ ਨਹੀਂ ਸੀ ਕਿ ਚਲੋ ਕੁਛ ਹੋ ਜਾਊਗਾ ਹਨਾ, ਅਹ ਠੀਕ ਆ, ਉਹਦੇ ਉੱਪਰ ਕੇਸ ਚਲਾਉਣਗੇ ਤੇ ਫਿਰ ਹੋ ਸਕਦਾ ਕੁਛ ਹਫ਼ਤੇ ਉਹਨੂੰ ਜੇਲ੍ਹ 'ਚ ਰੱਖਣਗੇ, ਫਿਰ ਛੱਡ ਦੇਣਗੇ, ਕਿਉਂਕਿ at the end of the day accident ਸੀ। ਤੇ ਪਰ ਜਦੋਂ ਮੈਂ ਉਹਦਾ ਚਿਹਰਾ ਵੇਖਿਆ, ਮਤਲਬ ਸਿਰ ਤੇ ਦਸਤਾਰ ਨਹੀਂ ਆ, ਮੂੰਹ ਦੇ ਉੱਤੇ ਡਰ ਆ। ਉਹ ਐਂ ਲੱਗ ਰਿਹਾ ਕਿ ਜਿੱਦਾਂ ਮੈਨੂੰ ਇਹ ਯਾਦ ਆ ਗਿਆ ਕਿ ਜਿੱਦਾਂ ਆਪਾਂ ਗੋਰਿਆਂ ਦੇ ਟਾਈਮ 'ਚ ਗੁਲਾਮ ਸਾਂ ਤੇ ਸਾਨੂੰ ਉਦੋਂ ਕਚਹਿਰੀਆਂ 'ਚ ਪੇਸ਼ ਕੀਤਾ ਜਾਂਦਾ ਸੀ, ਤੇ ਮਨ 'ਚ ਉਹ ਹੋਇਆ, ਦਰਦ ਹੋਇਆ। ਫਿਰ ਮੈਂ ਉਹ ਵੀਡੀਓ ਆਪਣੀ ਜਿਹੜੀ ਪਾਈ, ਉਸ ਤੋਂ ਬਾਅਦ ਫੈਮਿਲੀ ਦੇ ਨਾਲ ਗੱਲਬਾਤ ਹੋਈ, ਉਸ ਤੋਂ ਬਾਅਦ ਹਰਜਿੰਦਰ ਦੇ ਨਾਲ ਵੀ ਸਾਡੀ ਟੀਮ ਦਾ ਸੰਪਰਕ ਹੋਇਆ। ਇੱਕ ਇੱਥੇ ਬਹੁਤ ਵੱਡੀ ਸਾਡੀ ਜਥੇਬੰਦੀ ਬਣੀ ਪਿੱਛੋਂ, ਅਸੀਂ ਕਿਹਾ ਕਿ ਅਸੀਂ ਤੈਨੂੰ ਤੇ ਤੁਹਾਡੀ ਹੈਲਪ ਕਰਨਾ ਚਾਹੁੰਦੇ ਹਾਂ, ਤੁਸੀਂ ਦੱਸੋ ਸਾਨੂੰ ਹੁਕਮ ਲਾਓ, ਹਨਾ। ਵਕੀਲ ਨਾਲ ਵੀ ਸਾਡਾ ਫਲੋਰੀਡਾ ਦਾ ਜਿਹੜਾ ਟੌਪ ਦਾ ਉੱਥੇ ਕ੍ਰਿਮੀਨਲ ਮਤਲਬ ਕਿ ਜਿਹੜਾ ਉੱਥੋਂ ਦਾ ਲਾਇਰ ਆ, ਉਹਦੇ ਨਾਲ ਸਾਡੀ ਡਿਫੈਂਸ ਅਟਰਨੀ ਨਾਲ ਗੱਲ ਹੋਈ ਟੀਮ ਦੀ, ਉਹਨਾਂ ਵੀ ਅਸੀਂ ਗੱਲਬਾਤ ਕੀਤੀ ਇਹਦੀ। ਸੋ ਸਾਡੇ ਵੱਲੋਂ ਮਤਲਬ ਦਿਲੋਂ ਇੱਕ ਦਰਦ ਹੋਇਆ ਕਿ ਕਿਤੇ ਨਾ ਕਿਤੇ ਹਿਊਮਨ ਰਾਈਟਸ ਦੀ ਜਿਹੜੀ ਵਾਇਲੇਸ਼ਨ ਹੋ ਰਹੀ ਆ, ਸਾਨੂੰ ਆਪਣੀ ਸਿੱਖ ਆਇਡੈਂਟੀਟੀ ਦੀ ਉਹਨੂੰ ਬਚਾਉਣ ਦੀ ਲੋੜ ਆ, ਉਹ ਡਿਫੇਮ ਹੋ ਰਹੀ ਆ। ਪੋਲੀਟੀਕਲ ਗੇਨਸ ਲਈ ਇੱਕ ਇੱਕ ਨੌਜਵਾਨ ਨੂੰ ਡੇਮੋਨਾਈਜ਼ ਕੀਤਾ ਜਾ ਰਿਹਾ ਵਾ, ਡਿਪੋਰਟੇਸ਼ਨ ਦੀਆਂ ਗੱਲਾਂ ਹੋ ਰਹੀਆਂ ਵਿਦਆਊਟ ਪ੍ਰੋਪਰ ਟਰਾਇਲ। ਉਹ ਸਾਰੀਆਂ ਚੀਜ਼ਾਂ ਮੱਦੇਨਜ਼ਰ ਰੱਖ ਕੇ ਸਾਡੀ ਟੀਮ ਅੱਗੇ ਆਈ ਔਰ ਬੇਸਿਕਲੀ ਜੋ ਅਸੀਂ ਫੀਲ ਕਰਦੇ ਹਾਂ, ਸਾਡਾ ਪੰਜਾਬੀਆਂ ਦਾ ਕਹਿ ਲਓ, ਸਿੱਖਾਂ ਦਾ ਕਹਿ ਲਓ, ਇੱਕ ਫੇਲੀਅਰ ਆ। ਨਾਈਨ ਇਲੈਵਨ ਹੁੰਦਾ, ਸਾਡੇ ਤੇ ਅਟੈਕ ਹੁੰਦੇ ਆ। ਅਫਗਾਨਿਸਤਾਨ 'ਚ ਕੋਈ ਹਮਲਾ ਹੁੰਦਾ, ਸਾਡੇ ਤੇ ਅਟੈਕ ਹੁੰਦੇ ਆ। ਕਿਤੇ ਵੀ ਮਤਲਬ ਕਿ ਅਮਰੀਕਾ ਦੇ ਵਿੱਚ ਕਿਤੇ ਵੀ ਟਰਬਨ ਵਾਲੇ ਦੁਨੀਆ 'ਚ ਕੋਈ ਕੁਛ ਹੁੰਦਾ ਤੇ ਉਸ ਤੋਂ ਬਾਅਦ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ। ਸੋ I think ਸਾਨੂੰ ਅੱਜ ਤੱਕ ਅਸੀਂ ਸੌ ਸਾਲ ਹੋ ਗਏ ਇੱਥੇ, ਇਹਨਾਂ ਲੋਕਾਂ ਨੂੰ ਦੱਸ ਨਹੀਂ ਪਾਏ ਕਿ ਜਿਹੜੀ ਸਿੱਖ ਸਿੱਖ ਆਇਡੈਂਟੀਟੀ ਆ, ਪੰਜਾਬੀ ਆਇਡੈਂਟੀਟੀ ਆ, ਉਹ ਉਹਨਾਂ ਦਾ ਕਿੰਨਾ ਵੱਡਾ ਯੋਗਦਾਨ ਆ, ਕੈਨੇਡਾ ਹੋਵੇ ਜਾਂ ਅਮਰੀਕਾ ਹੋਵੇ। ਤੇ I think ਉਸ ਉਹ ਚੀਜ਼ ਦੀ ਜ਼ਰੂਰੀ ਹੈ ਸਾਡੇ ਲਈ। ਸੋ ਇਹ ਇਕੱਲਾ ਇੱਕ ਕੇਸ ਨਹੀਂ, ਬਟ ਅਸੀਂ ਉਹ ਇੱਥੋਂ ਦੀ ਜਿਹੜੀ ਸਰਕਾਰ ਦੇ ਵਿੱਚ ਜਿਹੜੀਆਂ ਜਿਹੜੀ ਜਿਹੜੀ ਕਹ ਲਓ ਕਿ ਇਹਨਾਂ ਦਾ ਲਾਅ ਆ, ਉਹਦੇ ਵਿੱਚ ਇਹ ਇਹ ਚੀਜ਼ ਕਰਨਾ ਚਾਹੁੰਦੇ ਕਿ ਕਦੀ ਵੀ ਜੋ ਕੁਝ ਹੋਇਆ, ਇੱਕ ਇੱਕ ਸਿੱਖ ਨੌਜਵਾਨ ਨੂੰ ਪੇਸ਼ ਕੀਤਾ ਗਿਆ ਵਿਦਆਊਟ ਦਸਤਾਰ, ਉਹ ਚੀਜ਼ ਕਦੀ ਦੁਬਾਰਾ ਨਾ ਹੋਵੇ। ਸੋ ਸਾਡੀ ਲੜਾਈ ਉਹ ਵੀ ਆ ਕਿ ਇਕੱਲੇ ਇਕੱਲੇ ਇੱਕ ਕੇਸ ਤੇ ਨਾ ਰੱਖੋ, ਪਰ ਅੱਜ ਜੋ ਕੁਝ ਹੋ ਰਿਹਾ ਇਮੀਗ੍ਰੈਂਟਸ ਦੇ ਖਿਲਾਫ ਹੋ ਰਿਹਾ, ਸਿੱਖ ਆਇਡੈਂਟੀਟੀ ਦੇ ਖਿਲਾਫ ਹੋ ਰਿਹਾ, ਉਹ ਸਾਰੇ ਦੇ ਲਈ ਆਪਾਂ ਨੂੰ ਲੜਨਾ ਚਾਹੀਦਾ ਔਰ ਉਹ ਬੋਲਣਾ ਚਾਹੀਦਾ।
ਦੇਖੋ ਡਾਕਟਰ ਸਾਹਿਬ, ਮੈਨੂੰ ਤਾਂ ਇੰਨਾ ਕੁ ਜਾਪਦਾ ਬੀਇੰਗ ਅ ਬ੍ਰਾਡਕਾਸਟਰ ਕਿ ਇੱਕ ਡਰਾਈਵਰ ਹੈ, ਉਹ ਡਰਾਈਵਰ ਹੈਗਾ, ਮੈਂ ਅਸਿਊਮ ਕਰਦਾ ਕਿ ਉਹਦੇ ਕਾਗਜ਼ ਪੱਤਰ ਵੀ ਪੂਰੇ ਹੋਣੇ ਆ, ਉਹ ਗੈਰ ਕਾਨੂੰਨੀ ਢੰਗ ਨਾਲ ਡਰਾਈਵਿੰਗ ਨਹੀਂ ਸੀ ਕਰ ਰਿਹਾ। ਉਹਨੇ ਯੂ ਟਰਨ ਮਾਰੀ, ਉਹ ਗਲਤ ਗੱਲ ਸੀਗੀ ਸ਼ਾਇਦ, ਕਈਆਂ ਥਾਵਾਂ ਤੇ ਯੂ ਟਰਨ ਅਲਾਉਡ ਵੀ ਹੈਗੀ ਹੈ। ਆਈ ਅਸਿਊਮ that ਉਹ ਗਲਤ ਸੀਗੀ, ਲੈਟਸ ਸੇ। ਲੇਕਿਨ ਤਿੰਨ ਵਿਅਕਤੀਆਂ ਦਾ ਮਾਰੇ ਜਾਣਾ, ਉਹ ਘਰੋਂ ਧਾ ਕੇ ਨਹੀਂ ਸੀ ਆਇਆ ਕਿ ਉਹਨੇ ਕਤਲ ਕਰਨਾ ਹੈ। It was just an accident that shouldn't have happened. Very very uh, sad situation ਜਿਹੜੀ ਬਣੀ ਹੈਗੀ ਆ, ਔਰ ਮਾਰੇ ਗਏ ਲਈ ਆਪਾਂ ਕਦੇ ਵੀ ਕੋਈ ਚੰਗਾ ਮਾੜਾ ਕਮੈਂਟ ਨਹੀਂ ਕਰ ਸਕਦੇ। ਪਰ ਲੁਕਵੇਂ ਤਰੀਕੇ ਨਾਲ ਜਿਹੜੀ ਰੇਸਿਜ਼ਮ ਦੀ ਭਾਵਨਾ ਉਜਾਗਰ ਹੋ ਗਈ ਹੈ ਵੀ ਜਸਟ because ਕਿ ਇਹ ਗੈਰ ਕਾਨੂੰਨੀ ਸੀਗਾ, ਸ਼ਾਇਦ ਸ਼ਰਨਾਰਥੀ ਬਣ ਕੇ ਉਹ ਲਾਈਨ ਕਤਾਰ 'ਚ ਖੜਾ ਹੋਵੇ, ਸਟੇਟਸ ਲੈਣ ਦੀ ਕਤਾਰ ਦੇ ਵਿੱਚ। ਮਾਰਕੋ ਰੂਬੀਓ ਦਾ ਬਿਆਨ ਆਇਆ, ਮੈਂ ਉਹਦੇ ਤੋਂ ਕਮੈਂਟ ਚਾਹੁੰਦਾ ਤੁਹਾਡਾ। ਉਹਦੇ ਵਿੱਚ ਮੇਰਾ ਖਿਆਲ ਰਿਪਬਲਿਕਨ ਪਾਰਟੀ ਦਾ ਤੁਸੀਂ ਜ਼ਿਕਰ ਪਹਿਲਾਂ ਕਰ ਹਟੇ ਆ ਕਿ ਉਹਨਾਂ ਦਾ ਰਵੱਈਆ ਜਿਹੜਾ ਪਿਓਰਲੀ ਪੋਲੀਟੀਕਲ, ਆਪਣੀਆਂ ਵੋਟਸ ਇਕੱਤਰ ਕਰਨ ਲਈ ਇਹ ਜਿਹੜਾ ਰਵੱਈਆ ਹੈਗਾ, ਬੜਾ ਨਿੰਦਣਯੋਗ ਹੈ। ਮਾਰਕੋ ਰੂਬੀਓ ਕਹਿੰਦੇ ਨੇ ਕਿ "Effective immediately, we are pausing all issuance of worker worker visas for commercial truck drivers. The increasing number of foreign drivers operating large tractor trailer trucks on U S roads is endangering American lives and undercutting the livelihood of American truck drivers." ਇਸ ਹਾਦਸੇ ਦੀ ਆੜ ਵਿੱਚੋਂ ਕੀ ਕੁਝ ਕਹਿ ਰਹੇ ਨੇ ਔਰ ਕਿੰਨਾ ਕਿੰਨਾ ਲੋਕਾਂ ਨੂੰ ਉਕਸਾ ਰਹੇ ਨੇ?
ਸੋ ਮਾਰਕ ਰੂਬੀਓ ਨੇ ਇੱਕ ਬਿਆਨ ਦਿੱਤਾ ਜਿਹੜਾ ਉਹਨਾਂ ਨੂੰ ਲੱਗਦਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ, ਕੈਨੇਡਾ ਤੇ ਅਮਰੀਕਾ ਦੇ ਵਿੱਚ ਸਿੱਖ ਸਿੱਖਾਂ ਨੇ, ਪੰਜਾਬੀਆਂ ਨੇ ਬਹੁਤ ਵੱਡੀ ਤਾਦਾਦ ਤੇ ਓਵਰਟੇਕ ਕੀਤੀ ਹੈ ਟਰੱਕਿੰਗ ਇੰਡਸਟਰੀ, ਜਿਹਦੇ ਕਰਕੇ ਬਹੁਤ ਲੋਕ ਜੈਲਸ ਹੈ ਔਰ ਉਹਨਾਂ ਦਾ ਵੋਟ ਬੈਂਕ ਜਿਹੜਾ ਗੋਰਾ ਵਾਈਟ ਵੋਟ ਬੈਂਕ ਕਹੂੰਗਾ ਮਿਡ ਮਿਡ ਵੈਸਟ ਵਿੱਚ, ਉਹ ਇਹ ਚੀਜ਼ ਚਾਹੁੰਦਾ ਕਿ ਇਹੋ ਜਿਹੀਆਂ ਗੱਲਾਂ ਬਾਹਰ ਹੋਣ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੰਨੀ ਮਿਹਨਤ ਆਪਣੇ ਪੰਜਾਬੀ ਕਰਦੇ ਆ, ਇਹ ਨਹੀਂ ਕਰ ਸਕਦੇ। ਸੋ ਇਹ ਗੱਲਾਂ ਕਰ ਸਕਦੇ ਆ ਕਿ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਜਦੋਂ ਮੂੰਹ ਪਰਨੇ ਇਹ ਡਿੱਗਣਗੇ ਤਿੰਨ ਮਹੀਨਿਆਂ ਬਾਅਦ, ਇਹਨਾਂ ਨੂੰ ਆਪੇ ਜਾਗ ਆ ਜਾਣੀ ਔਰ ਜੋ ਕੁਝ ਇਹ ਗੱਲਾਂ ਕਹਿ ਰਹੇ ਵਾਪਸ ਲੈਣਗੇ। ਪਰ ਮੈਂ ਇੱਕ ਹੋਰ ਗੱਲ ਚਾਹੁੰਦਾ, ਅਸੀਂ ਇਕੱਲੇ ਟਰੱਕਿੰਗ ਨਹੀਂ ਆ, ਅਸੀਂ ਡਾਕਟਰੀ 'ਚ ਵੀ ਆ, ਅਸੀਂ ਇੰਜੀਨੀਅਰ ਵੀ ਆ, ਸਾਡੇ ਸਟੋਰ ਵੀ ਆ, ਸਾਡੇ ਮੋਟਲ ਵੀ ਆ, ਸਾਡੇ ਹੋਟਲ ਵੀ ਆ। ਤੁਸੀਂ ਕਿੱਥੋਂ ਕਿੱਥੋਂ ਸਾਨੂੰ ਕੱਢ ਲੋਗੇ? ਸੋ I think ਗੱਲ ਉਹੀ ਮੈਂ ਤੁਹਾਨੂੰ ਗੱਲ ਕਰ ਰਿਹਾ ਕਿ ਸਾਨੂੰ ਐਜ਼ ਅ ਜਥੇਬੰਦਿਕ ਹੋਣਾ ਪੈਣਾ, ਸਾਨੂੰ ਆਪਣੀ ਪਹਿਚਾਣ ਦਿਖਾਉਣੀ ਪੈਣੀ ਕਿ ਸਿੱਖ ਆਇਡੈਂਟੀਟੀ ਜਾਂ ਪੰਜਾਬੀ ਅਸੀਂ ਕਿੱਥੋਂ ਤੱਕ ਆ। ਫਿਰ ਇਹਨਾਂ ਲੋਕਾਂ ਨੂੰ ਪਤਾ ਲੱਗੂਗਾ ਕਿ ਇਕੱਲੇ ਇਹ ਤੁਸੀਂ ਜੇ ਤੁਸੀਂ ਕਹੋਗੇ ਕਿ ਟਰੱਕਰਾਂ ਦੇ ਅਸੀਂ ਬੰਦ ਕਰ ਦਾਂਗੇ, ਫਿਰ ਅਸੀਂ ਡਾਕਟਰ ਵੀ ਪਿੱਛੇ ਖਲੋਵਾਂਗੇ ਉਹਨਾਂ ਦੇ, ਫਿਰ ਤੁਸੀਂ ਦੱਸੋ ਕੀ ਕਰੋਗੇ? ਸੋ I think ਮੈਂ ਇਹੋ ਹੀ ਇਸੇ ਕਰਕੇ ਉਹ ਮੈਂ ਵੀਡੀਓ ਪਾਈ ਸੀ। ਸਭ ਤੋਂ ਪਹਿਲਾਂ ਰੂਬੀਓ ਨੇ ਤੇ ਕਹਿਣੇ ਕਹਿਣਾ, ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਪੰਜਾਬੀਆਂ ਨੇ ਕੀ ਕੀਤਾ? ਉਹਦੇ ਕੋਲ ਐਕਸੀਡੈਂਟ ਹੋ ਗਿਆ, ਅਸੀਂ ਕਿੰਨਾ ਡੀਮਨਾਈਜ਼ ਕੀਤਾ, ਅਸੀਂ ਕਿੰਨਾ ਉਹਨੂੰ ਥੱਲੇ ਡੇਗਿਆ ਕਿ ਯਾਰ ਇੱਦਾਂ ਕਿੱਦਾਂ ਮਰ ਗਿਆ, ਇਹਨੂੰ ਸਜ਼ਾ ਕਰੋ, ਇਹਨੂੰ ਆਹ ਕਰੋ, ਇਹ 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 ਕੋਲ ਲਾਇਸੈਂਸ ਨਹੀਂ ਹੋਣਾ, ਇਹ ਐਂ ਕਰੋ। ਸੋ I think ਪੰਜਾਬੀਆਂ ਨੂੰ ਸਾਨੂੰ ਐਜ਼ ਅ ਕਮਿਊਨਿਟੀ ਸੋਚਣਾ ਚਾਹੀਦਾ ਕਿ ਜੇ ਕਦੀ ਕਿਸੇ ਨੌਜਵਾਨ ਕੋਲ, ਕਿਸੇ ਆਪਣੇ ਕੋਲੋਂ ਕੁਝ ਗਲਤੀ ਹੋ ਜੇ, ਪਹਿਲਾਂ ਸੋਚਿਆ ਕਰੋ। ਜੇ ਤੁਸੀਂ ਉੱਤੇ ਅਟੈਕ ਕਰਨੇ ਸ਼ੁਰੂ ਕਰਦੇ, ਦੂਜਿਆਂ ਨੇ ਤੇ ਕਰਨੀ ਹੀ ਆ। ਅਸੀਂ ਉਹਨਾਂ ਨੂੰ ਅਲਾਉ ਕਰਦੇ ਹਾਂ। ਮੈਂ ਗੱਲ ਕਰਦਾ ਜਦੋਂ ਸਾਡੇ ਬੱਚਿਆਂ ਨੂੰ ਇੱਥੋਂ ਡਿਪੋਰਟ ਕੀਤਾ ਗਿਆ, ਪੰਜਾਬ ਦੇ ਵਿੱਚ ਵਾਪਸ ਭੇਜਿਆ ਗਿਆ, ਉਹਨਾਂ ਦੇ ਉੱਤੇ ਸਿਰਾਂ ਦੇ ਉੱਤੇ ਦਸਤਾਰਾਂ ਨਹੀਂ ਸੀ, ਉਹਨਾਂ ਦੇ ਉੱਤੇ ਹੱਥ ਕੜੀਆਂ ਸੀ। ਜੇ ਅਸੀਂ ਉਦੋਂ ਬੋਲਿਆ ਹੁੰਦਾ, ਸ਼ਾਇਦ ਅੱਜ ਦਾ ਦਿਨ ਸਾਨੂੰ ਵੇਖਣਾ ਨਾ ਪੈਂਦਾ। ਸੋ ਗੱਲ ਇਹੋ ਹੀ ਆ, ਐਜ਼ ਅ ਕਮਿਊਨਿਟੀ ਪਲੀਜ਼ ਥੋੜ੍ਹਾ ਜਿਹਾ ਵਾਚ ਕਰਿਆ ਕਰੋ ਤੁਸੀਂ ਕਿੱਦਾਂ ਕਿਸੇ ਨੂੰ ਅਟੈਕ ਕਰਦੇ ਹੋ। ਦੂਜਿਆਂ ਨੇ ਤੇ ਕਰਨਾ ਹੀ ਕਰਨਾ ਸੀ, ਪਰ ਅਸੀਂ ਕਿਉਂ ਕੀਤਾ? ਹੁਣ ਉਹ ਪਟੀਸ਼ਨ ਦੀ ਗੱਲ ਕੀਤੀ ਸੀ।
ਡਾਕਟਰ ਸਾਹਿਬ, ਤੁਸੀਂ ਆਪਣੇ ਕੋਲ ਸਮਾਂ ਘਟਦਾ ਜਾਂਦਾ ਗਾ, ਤੁਸੀਂ ਇੱਕ ਬੜੀ ਖੁੱਲ੍ਹਦਿਲੀ ਨਾਲ ਆਫਰ ਕੀਤੀ ਸੀਗੀ ਪਰਿਵਾਰ ਨੂੰ ਜਾਂ ਹਰਜਿੰਦਰ ਹੋਣਾ ਨੂੰ ਕਿ ਤੁਹਾਡੇ ਵਕੀਲ ਦਾ ਵਕੀਲ ਦਾ ਖਰਚਾ ਅਸੀਂ ਝੱਲਾਂਗੇ। ਬਹੁਤ ਵਧੀਆ ਗੱਲ ਕੀਤੀ ਤੁਸੀਂ, ਔਰ ਉਹ ਉਹਦਾ ਸਟੇਟਸ ਕੀ ਹੈ ਇਸ ਵੇਲੇ, ਅਪਡੇਟ ਕੀ ਹੈ?
ਹਾਂਜੀ, ਦੇਖੋ, ਅਸੀਂ ਕਿਹਾ ਸੀ ਕਿ ਜੇ ਤੁਹਾਨੂੰ ਲੋੜ ਹੋਵੇ, ਲੋੜ ਦੇ ਹਿਸਾਬ ਨਾਲ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਝੱਲਾਂਗੇ, ਅਸੀਂ ਕਿਹਾ ਜੇ ਤੁਹਾਨੂੰ ਲੋੜ ਹੋਵੇ, ਹਨਾ, ਜੇ ਉਹਨਾਂ ਨੂੰ ਲੋੜ ਜੇ ਉਹਨਾਂ ਨੂੰ ਲੋੜ ਮਹਿਸੂਸ ਹੋਵੇ ਤੇ ਅਸੀਂ ਰੈਡੀ ਹਾਂ, because trucker ਆ, ਆਬਵੀਅਸਲੀ ਇਮੀਗ੍ਰੈਂਟ ਆ, ਸ਼ਾਇਦ ਇੰਨੇ ਪੈਸੇ ਨਹੀਂ ਹੋਣਗੇ, ਇਲੀਗਲ ਆਏ, ਹਨਾ, ਪਹਿਲਾਂ ਇੱਕ ਟਾਈਮ ਤੇ ਅਸਾਈਲਮ ਦਾ ਕੇਸ ਕੀਤਾ ਤੇ ਅਸੀਂ ਉਹਨਾਂ ਨੂੰ ਪੂਰੀ ਆਫਰ ਦਿੱਤੀ, ਦੱਸ ਵੀ ਦਿੱਤਾ ਕਿ ਆਹ ਵੇਖੋ ਜੀ ਅਸੀਂ ਵਕੀਲ ਲੱਭਿਆ ਵਾ, ਆਹ ਸਾਡੀ ਪਿੱਛੇ ਜਥੇਬੰਦੀ ਆ, ਇੰਨੇ ਗੁਰੂ ਘਰ ਸਾਡੇ ਨਾਲ ਜੁੜੇ ਆ, ਇੰਨੇ ਟਰੱਕਿੰਗ ਕੰਪਨੀਆਂ ਵਾਲੇ ਜੁੜੇ ਆ, ਡਾਕਟਰ ਆ, ਹੋਰ ਸਾਡੀ ਜਥੇਬੰਦੀ ਵਿੱਚ ਲੋਕ ਆ, ਸਾਰੇ ਜਿਹੜੇ ਇੱਕ ਕਮੇਟੀ ਬਣਾ ਕੇ ਇਹ ਲੜਾਈ ਲੜਨਗੇ। ਉਹ ਫੈਮਿਲੀ ਨੂੰ ਅਸੀਂ ਦੱਸ ਦਿੱਤਾ, ਅਸੀਂ ਹਰਜਿੰਦਰ ਨੂੰ ਵੀ ਦੱਸ ਦਿੱਤਾ, ਜਿਹੜੇ ਵੀ ਲੋਕ ਉਹਨਾਂ ਦੇ ਵਿੱਚ ਸੀ ਉਹਨਾਂ ਸਾਰਿਆਂ ਨੂੰ ਇਹ ਗੱਲ ਪਹੁੰਚਾ ਦਿੱਤੀ ਆ ਤੇ ਉਹਨਾਂ ਦੀ ਵੇਟ ਕਰ ਰਹੇ ਆ। ਜੇ ਸਾਨੂੰ ਉਹ ਇਹ ਹੁਕਮ ਲਾਉਣਗੇ, ਸਾਨੂੰ ਇਹ ਸੇਵਾ ਲਾਉਣਗੇ ਤੇ ਸਾਡੀ ਟੀਮ ਰੈਡੀ ਆ। ਪਰ ਮੈਂ ਇੱਕ ਗੱਲ ਦੱਸਦਾ, ਸਾਡੇ ਵੱਲੋਂ ਕੋਈ ਫੰਡਿੰਗ ਨਹੀਂ ਕੀਤੀ ਜਾਊਗੀ, ਇਹ ਅਸੀਂ ਆਪਣੇ ਆਪ ਹੀ ਲੜਾਂਗੇ। ਸੋ ਕੋਈ ਗੋ ਫੰਡ ਨਹੀਂ, ਕੋਈ ਕੁਛ ਨਹੀਂ, ਅਸੀਂ ਸਾਡਾ ਕੋਈ ਪਲਾਨ ਨਹੀਂ ਐਸਾ ਕੁਛ ਕਰਨ ਦਾ ਤੇ ਨਾ ਹੀ ਹਜੇ ਤੱਕ ਕੀਤਾ। ਸੋ ਪਲੀਜ਼ ਇਹ ਸਾਨੂੰ ਤੁਸੀਂ ਨਾ ਮੈਸੇਜ ਕਰਿਓ ਕਿ ਤੁਹਾਨੂੰ ਕਿੱਥੇ ਪੈਸੇ ਭੇਜਣੇ ਇਹ ਉਹ, ਅਸੀਂ ਉਹ ਕੰਮਾਂ 'ਚ ਨਹੀਂ ਪੈਂਦੇ। ਜੋ ਵੀ ਹੈ ਸਾਡਾ ਉਹ ਆਪ ਹੋਊਗਾ ਤੇ ਇਹ ਇਹ ਗੱਲ ਅਸੀਂ ਹਰਜਿੰਦਰ ਤੇ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਤੀ ਹੈ।
ਡਾਕਟਰ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
ਧੰਨਵਾਦ, thank you.